ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਸਿੱਧੀ ਸਮਾਗਮ ਚੱਲ ਰਹੇ ਹਨ ਨਾ ਹਰੇ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਰੀਆਂ ਤੋਂ ਦੁੱਧ ਲੈ ਜਾਂਦੇ ਹਾਂ ਯਾਰ ਹਨਾ ਆ ਸਾਡੇ ਪਿੰਡ ਦੀ ਡੇਰੀ ਤੋਂ ਹੀ ਗੁਰੂ ਘਰ ਦੀ ਦੁਕਾਨ ਜੀ ਬੈਠਾ ਬਤੰਦਰ ਆ ਜਮੀ ਸ਼ਰਮੇ ਲਾਦੀ ਬਤੰਦਰ ਦੇਖ ਲੋ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੋਣਾ ਨਾ ਮੈਂ ਤਾਂ ਘਰੇ ਦੇਖਿਆ ਨ ਵੀ ਐਜਾ ਕੁਝ ਬਣ ਜਿਆ ਯਾਰ ਮੈਂ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐਂ ਕਰਕੇ ਗੱਲ ਹੋ ਗਈ ਸਾਡੇ ਗਾਲ ਪੈਂਦਾ ਯਾਰ ਤਸੋਂ ਹੁਣ ਸਹੀ ਐ ਕਿ ਗਲਤ ਐ ਤੁਸੀਂ ਆਪੇ ਲਾ ਲਓ ਹਸਾਬ ਸਮਝ ਤੋਂ ਬਾਹਰ ਆ ਰੇਟ ਲਾਉਣਾ ਅੜ ਕੇ ਰੇਟ ਵੀ ਅੜ ਕੇ ਲੈਣਾ ਪੂਰਾ ਤੇ ਦੇਖ ਲਓ ਹੁਣ ਚੀਜ਼ ਤਾਂ ਵਧੀਆ ਦੇ ਦੋ ਬਈ ਯਾ ਰੇਟ ਦੇਣਾ ਉਹੀ ਗੱਲ ਆ ਵੀ ਮਾੜਾ ਮਾੜਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ ਬੈਠੇ ਵੀ ਗੁਰੂ ਘਰ ਚ ਬਤੰਦਰੋਂ ਤੁਸੀਂ ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਮੈਂ ਤਾਂ ਹਰਾਣਾ ਯਾਰ ਮਾੜੀ ਮੋਟੀ ਸ਼ਰਮ ਕਰ ਲਓ ਇਹੀਆਂ ਚੀਜ਼ਾਂ ਨੂੰ ਇਹ ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ ਪਹਿਲਾਂ ਕੋ ਲੋਕਾਂ ਨੂੰ ਦੇ ਦੋ ਪਾਣੀ ਅੱਜ ਸਾਰੀ ਰਾਣੀ ਲੋਕਾਂ ਨੇ ਗਰਮੀ ਚ ਪਿੰਡ ਦੇ ਆਣੇ ਸੇਵਾ ਕਰੀ ਆ ਠੀਕ ਆ ਤੁਸੀਂ ਭੈਣਾਂ ਨੂੰ ਪਾਪ ਕਰੇ ਗਾਣਾ ਨਿਕ ਤੁਸੀਂ ਪਾਪ ਕਰਿਆਗਾ ਕੀ ਕਿੰਨਾ ਕੱਢ ਲੇ ਉਹਦੇ ਵਿੱਚੋਂ ਹਜ਼ਾਰ ਕੱਢ ਲਊਗਾ ਕਿੰਨਾ ਲੈ ਤੀ ਤੁਸੀਂ ਆਪਣਾ 20 ਕਿਲੋ 20 ਕਿਲੋ ਦੁੱਧ ਲੈ ਚਾਹੀਦਾ ਕਿੰਨੇ ਗਰਾ ਹੋਇਆ ਲੈ 400 ਦਾ ਦੁੱਧ ਹੈ ਨਹੀਂ ਤੇਰਾ 400 ਚੋਂ ਤੇਰੀ ਕੋਠੀ ਵੇਚ ਦੱਸ ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ ਕਿ ਇਹਨੂੰ ਉਹ ਕਿ ਇਹਨੂੰ ਪ੍ਰਾਈਵ ਪਰਸਨਲੀ ਵੇਚਣਾ ਉਹ ਮੰਨੀ ਗੱਲ ਤੂੰ ਕੱਢੀ ਜਾਂਦਾ ਹੋਵੇਂਗਾ ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ ਏ ਕੋ ਯਕੀਨ ਦੱਸੋ ਯਾਰ ਹੈਗੀ ਇਨਸਾਨੀਅਤ ਨਹੀਂ ਨਹੀਂ ਵੀਰੇ ਨਿਕ ਨਿਕ ਬੱਚਾ ਨੇ ਵੀ ਤਰ ਜਰਨਾ ਚੋਹੀਦਾ ਗੋਹੀ ਦਾ ਗੱਲ ਆ ਯਾਰ ਤੂੰ ਤਾਂ ਬਤੰਦਰਾ ਗੁਰੂ ਘਰ ਚ ਰਹਿਣਾ ਨਾਲੇ ਤੂੰ ਗੁਰੂ ਘਰ ਦੇ ਨਾਲ ਤੂੰ ਆਹ ਕੁਸ ਬਹੋ ਕਰ ਰਿਹਾ ਯਾਰ ਦੇਖ ਨਾ ਮਾੜਾ ਮੋਟਾ ਆਲਾ ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ ਉਹ ਵੀ ਲੋਕਾਂ ਨੂੰ ਚੁਭਦੀਆਂ ਹੁੰਦੀਆਂ ਸਾਡੀਆਂ ਦਾ ਕਰੀਆਂ ਹੋਈਆਂ ਬਾਕੀ ਤੁਹਾਡੇ ਸਾਹਮਣੇ ਆ ਭਾਈ ਆ ਦੇਖ ਲਓ ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ ਕਮੇਡੀ ਵਾਲਿਆਂ ਨੂੰ ਵੀ ਬੇਨਤੀ ਆ ਠੀਕ ਹੈ ਤੇ ਪਿੰਡ ਦੇਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਛੋਟਾ ਬਹੁਤ ਵਾਦ। ਨਾਲੀ ਓਏ ਨਾਲੀ ਓਏ। ਆਹ ਗੱਲ ਸਾਬ ਵਿਕੀ ਨਹੀਂ। ਨਾਲੀ ਫੋਨ ਕਰ ਨਹੀਂ। ਤੇ ਪੁੱਛਣੇ ਨਾਲੀ ਕਰ। ਓਏ ਲੈ ਲੈ। ਓਏ ਰਨ ਦਿੰਦਾ ਸਭ ਲੋਕਾਂ ਨੂੰ। ਓਏ ਮੂਰਖ ਦੇ ਕਿ ਦੰਦ ਚੱਲਦੇ। बरबाद <laughs> اوي يا گورا ها مي دادا کٿي آٿي اتي بيه جا گورا لسي مليا دي مينه دا جا کر او ني دان تي سڀ ڏا رڳا ڏا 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 ਆ ਵੀ ਸੰਪਲਿਆ ਦੇਖੋ ਆ ਵੀ ਦੇਖੋ ਬੜਾ ਜੋਗਦਾ ਲੱਗ ਰਿਹਾ ਵੀ ਸਾਡੇ ਕੋਲ ਸਾਡੇ ਕੋਲ ਨਹੀਂ ਬੁਲਾਵਾ ਇਹਨਾਂ ਦੀ ਟੈਂਟ ਫਾੜੀ ਹਾਂਜੀ ਕੀ ਨਾਮ ਆ ਜੀ ਵਿਕਾਸ ਗਰ ਅੱਛਾ ਤੁਸੀਂ ਕੀ ਕੰਮ ਕਰਦੇ ਹੋਗੇ ਮੈਂ ਦੁੱਧ ਦਾ ਕੰਮ ਕਰਦਾ ਹਾਂ ਕਿਹੜੇ ਪਿੰਡ ਦੇ ਵਿੱਚ ਮੈਂ ਬੰਗਾ ਵਾਲੀ ਕੀ ਅੱਛਾ ਬੰਗਾ ਵਾਲੀ ਦੇ ਵਿੱਚ ਜਿਹੜਾ ਦੁੱਧ ਡੋਲਣ ਦੀ ਘਟਨਾ ਕੀ ਜਾਂ ਦੁੱਧ ਨੂੰ ਜ਼ਿਆਦਾ ਦੱਸਿਆ ਗਿਆ ਉਹ ਕੀ ਮਸਲਾ ਅਸਲ ਦੇ ਵਿੱਚ ਅਸਲ ਜੀ ਮੈਥੋਂ ਇਹਨਾਂ ਨੇ ਛਵੀਲ ਦੀਆ ਸੈਵਿਆ ਤੇ ਦਿੱਤੀ ਆ ਪਿੰਡ ਆ ਹੁਣ ਗੁਰੂਆਦੇ ਦਿਨ ਸੀਗੇ ਤੇ ਤਿੰਨ ਦਿਨਾਂ ਦਾ ਪ੍ਰੋਗਰਾਮ ਸੀਗਾ ਮੈਥੋਂ ਇਹਨਾਂ ਨੇ 20 ਲੀਟਰ ਦੁੱਧ ਲਿਆ ਸੀਗਾ ਤੇ 20 ਲੀਟਰ ਦੁੱਧ ਲੈ ਕੇ ਇਹਨਾਂ ਦਾ ਮੇਰੇ ਲਈ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਇਸ ਦੁੱਧ ਨੂੰ ਹੁਣ ਗਰਮੀ ਦਾ ਮੌਸਮ ਆ ਵੀ ਹੁਣੀ ਵਰਤਾਇਆ ਜਾਵੇ ਤੇ ਇਹਨਾਂ ਨੇ ਮੈਨੂੰ ਸ਼ਾਮ ਨੂੰ 10 ਵਜੇ 6 ਸਵੇਰੇ 6 ਵਜੇ ਦੁੱਧ ਲਿਆਦੀ ਸ਼ਾਮ ਨੂੰ 10 ਵਜੇ ਫੋਨ ਆਇਆ ਮੇਰੇ ਨੂੰ ਕਹਿੰਦੇ ਵੀ ਬਿੱਲੀ ਤਿੱਥੋਂ ਜਿਹੜਾ ਜੀ ਦੁੱਧ ਲਿਆਤੀ ਉਹਦੇ ਵਿੱਚੋਂ 15 16 ਲੀਟਰ ਦੁੱਧ ਅਸੀਂ ਚਾਹ ਦੇ ਵਿੱਚ ਵਰਤ ਲਿਆ ਤੇ 3-4 ਲੀਟਰ ਦੁੱਧ ਬਚ ਗਿਆ ਉਹ ਅਸੀਂ ਬਾਲਿਆ ਸੀਗਾ ਉਹ ਖਰਾਬ ਹੋ ਗਿਆ ਤੇ ਸਾਨੂੰ ਸੰਥੈਟਿਕ ਲੱਗ ਰਿਹਾ ਇਸ ਤਰ ਤੇ ਹੁਣ ਮੈਂ ਉਹੀ ਚਾਹੁੰਦਾ ਵੀ ਇਹ ਦੁੱਧ ਜਿਹੜਾ ਮੇਰੇ ਜਿਹੜਾ ਇਹ ਬਾਲ ਰਹੇ ਨੇ ਉਹ ਘੱਟੋ ਘੱਟ 25 30 ਲੀਟਰ ਦੁੱਧ ਆਇਆ ਤੇ ਉਹ ਦੁੱਧ ਸਮਝ ਲਓ ਵੀ ਮੈਨੂੰ ਜੇ ਸਾਰੇ ਪਿੰਡ ਦੇ ਹੁਣ ਇਕੱਠੇ ਹੋ ਕੇ ਮੇਰੇ ਤੇ ਆ ਕੇ ਇੱਕੋ ਲੱਖ ਦੁੱਧ ਦੇ ਦਿਨ ਸਵੇਰ ਮਿਲੀ ਜਦੋਂ ਮੈਂ ਡੇਰੀ ਖੋਲੀ ਤਾਂ ਇਹ ਆ ਕੇ ਸਾਰੇ ਨੇ ਇਕੱਠੇ ਹੋ ਕੇ ਮੇਰੇ ਤੇ ਧਾਵਾ ਬੋਲਤਾ ਜੀ ਵੀ ਦੱਸੋ ਵੀ ਮੈਂ ਕੋਈ ਹੱਤਵਾਦੀਆਂ ਵੀ ਜੇ ਮੈਨੂੰ ੱੱੱੱੱੱੱ ਨੂੰ ਸੱਦ ਕੇ ਕਹਿਣਗੇ ਕੋਈ ਗੱਲ ਨਹੀਂ ਜੀ ਅੱਛਾ ਤੁਹਾਡਾ ਕਹਿੰਦਾ ਜਿਹੜਾ ਤੁਹਾਡਾ ਦੁੱਧ ਥੀ ਹੋ ਕੇ ਹੋਰ ਅਗਰ ਵਧੀਆ ਹੈ ਹਾਂ ਜਮਾ ਫੀ ਅੱਛਾ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਮੈਂ ਪ੍ਰਸਾਦ ਹੁਣ ਤੇ ਇਹ ਮੰਗ ਕਰਦਾ ਵੀ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਵੇ ਜਿਹੜੇ ਹੀ ਬੰਦੇ ਨੇ ਇਹ ਪਿੰਡ ਦੇ ਪਿੱਛੇ ਆ ਕੇ ਉਹ ਕਰੇ